ਸਿਟੀਜ਼ਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਥੇ ਇਕੱਠੇ ਹੁੰਦੇ ਆ ਕੋਈ ਨਾ ਕੋਈ ਨਵੀਂ ਚੀਜ਼ ਲਿਆ ਕੇ, ਕਿਉਂਕਿ ਆਪਾਂ ਤਾਂ ਇਹ ਸੋਚਿਆ ਸੀ ਵੀ ਆਪਾਂ ਕਿਸੇ ਨੂੰ ਇਕੱਲਾ ਨਹੀਂ ਮਹਿਸੂਸ ਹੋਣ ਦੇਣਾ, ਤਾਂ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੋਈ ਨਾ ਕੋਈ ਕੋਈ ਨਾ ਕੋਈ ਨਿੱਕੀ ਮੋਟੀ ਚੀਜ਼ ਨਾਲ ਕਰਾਉਂਦੇ ਰਹੀਏ ਤਾਂ ਵਧੀਆ ਗੱਲ ਹੈ ਜੀ। ਤੇ ਦੋ ਡਿਊਟੀਆਂ ਲਾਈਆਂ ਸੀ ਪ੍ਰਧਾਨ ਜੀ ਨੇ ਮੇਰੀਆਂ, ਮੈਂ ਉਹਨਾਂ ਦੇ ਰਾਤ ਮੈਂ ਦਫ਼ਤਰ ਜਾ ਕੇ ਮਿਲ ਕੇ ਆਇਆ ਜੀ। ਉਹ ਕਹਿੰਦਾ ਵੀ ਕੋਈ ਨਹੀਂ, ਮੈਂ ਕਰ ਮੈਂ ਲੜਕੀ ਦੇ ਨਹੀਂ ਸਕਿਆ ਤਾਂ ਮੇਰੇ ਦੇ ਵਿੱਚ ਆ ਮੈਂ ਤੇ ਉਹਨਾਂ ਨਾਲ ਹੋਰ ਵੀ ਇੱਕ ਦੋ ਗੱਲਾਂ ਸਾਡੀ ਕਲੋਨੀ ਦੇ ਮਸਲੇ ਸੀ, ਉਹ ਉਹਨਾਂ ਨਾਲ ਵੀ ਗੱਲ ਕੀਤੀ। ਤੇ ਪਾਈਪਾਂ ਪੂਪਾਂ ਪਾ ਰਹੇ ਆ, ਇੱਧਰ ਉੱਧਰ ਵਾਹਵਾ ਕਾਰੋਬਾਰ ਜਿਹਾ ਕਰ ਰਹੇ ਆ। ਇਸ ਕਰਕੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਇਹ ਵੀ ਕੰਮ ਜ਼ਰੂਰੀ ਹੈ, ਸਾਡੇ ਵਾਲਾ ਕੰਮ ਕਰ ਰਹੇ, ਤੁਸੀਂ ਲੇਟ ਹੋ ਗਏ ਕੰਮ ਕੋਈ ਗੱਲ ਨਹੀਂ। ਤੇ ਇਹੀ ਆਪਣੀ ਮਤਲਬ ਅਸੀਂ ਬੇਨਤੀ ਹੈ ਵੀ ਵੱਧ ਤੋਂ ਵੱਧ ਬੰਦੇ, ਅੱਜ ਮੈਂ ਇੱਥੇ ਸਾਡੇ ਮਗਰ ਦਾ ਮਤਲਬ ਹਲਵਾਈ ਆ, ਸਾਰੇ ਵਧੀਆ ਮਸ਼ਹੂਰ ਆ, ਉਹਨਾਂ ਦੀ ਮਸ਼ੀਨ ਦਾ ਭੋਗ ਸੀ। ਅਸੀਂ ਉੱਥੇ ਬੰਦਿਆਂ ਨੂੰ ਮਿਲੇ, ਕਹਿੰਦਾ ਯਾਰ ਤੁਹਾਡੇ ਬੰਦੇ ਆ ਨਾ ਜਿਹੜੇ ਸਾਡੇ ਕੋਲ ਗੱਲ ਨਹੀਂ ਕਰਦੇ ਵੀ ਸਾਨੂੰ ਆਉਣ ਲਈ ਕਹਿੰਦੇ ਨਹੀਂ। ਨਹੀਂ ਤਾਂ ਜੇ ਮਤਲਬ ਜਿਵੇਂ ਪੁਰਾਣੇ ਨੇ ਇਹ ਆ, ਜਿਵੇਂ ਆਪਾਂ ਇਕੱਠੇ ਹੋ ਗਏ ਅੱਜ ਯਾਰ ਸਾਡੇ ਸੀਨੀਅਰ ਸਿਟੀਜ਼ਨ ਭਵਨ ਆਓ ਯਾਰ, ਸਾਡਾ ਹੌਸਲਾ ਵਧਾਈ ਕਰੋ, ਅਸੀਂ ਹੋਰ ਜੁੜੀਏ। ਇਹ ਹੈ ਵੀ ਜਿੱਥੇ ਵੀ ਆਪਾਂ ਬਹਿਣਾ ਉੱਥੇ ਸੀਨੀਅਰ ਸਿਟੀਜ਼ਨ ਬੰਦਿਆਂ ਨੂੰ ਚੋਣ ਕਰਨੀ ਹੈ ਤੇ ਉਹਨਾਂ ਨੂੰ ਫਰਸਾਉਣਾ ਹੈ, ਸਾਡੇ ਕੋਲੇ ਆਓ, ਆ ਕੇ ਇੱਕ ਵਾਰੀ ਗੱਲ ਤਾਂ ਕਰੀਏ ਆਪਾਂ। ਵੀ ਇਸ ਕਰਕੇ ਥੋੜ੍ਹੀ ਸਾਡੇ 'ਚ ਕਮੀ ਹੈਗੀ ਆ, ਕਿਉਂਕਿ ਜਿੰਨਾ ਚਿਰ ਅਸੀਂ ਆਪਣੀਆਂ ਕਮੀਆਂ ਨਹੀਂ ਸੁਧਾਰ ਸਕਦੇ ਓਨਾ ਚਿਰ ਮਤਲਬ ਕੰਮ ਠੀਕ ਨਹੀਂ ਹੋਣਾ। ਆਪਣੀ ਕਮੀ ਕਹਿਣਾ ਮਤਲਬ ਨਿਮਾਣਾ, ਉਹਨਾਂ ਨੂੰ ਕਹਿਣਾ ਭਾਈ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲ ਵੱਲੋਂ ਬਣਾਈ ਗਈ ਆ ਵੀ ਤੁਸੀਂ ਆਓ, ਸਾਡਾ ਯੋਗਦਾਨ ਪਾਓ। ਵੀ ਅਸੀਂ ਉਹਦੇ 'ਚ ਕੋਈ ਪੈਸਾ ਨਹੀਂ ਲੈਂਦੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਸੀਂ ਤਾਂ ਮਤਲਬ ਇੱਕ ਦੂਜੇ ਨਾਲ ਮੇਲ ਮਿਲਾਪ, ਪਿਆਰ ਭਾਵਨਾ ਨਾਲ ਹੀ ਅਸੀਂ ਇਕੱਠੇ ਹੁੰਦੇ ਹਾਂ। ਤੇ ਸਾਡੇ ਤਾਂ ਮਤਲਬ ਸੀਨੀਅਰਾਂ ਵੱਲੋਂ ਹਦਾਇਤ ਹੈ ਵੀ ਆਪਾਂ ਮੈਂਬਰ ਆ, ਕੋਈ ਅਹੁਦੇਦਾਰ ਨਹੀਂ ਹੈਗੇ। ਇੱਕ ਅਹੁਦਾ ਚਲੋ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਹ ਬੰਦੇ ਨੂੰ ਨਿਭਾਉਣੀ ਪੈਂਦੀ ਆ, ਪਰ ਇੱਥੇ ਵੱਡਾ ਛੋਟਾ ਕੋਈ ਨਹੀਂ ਹੈਗਾ ਜੀ। ਸਾਰੇ ਹੀ ਆਪਾਂ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਹੀ ਇੱਥੇ ਇਕੱਠੇ ਹੁੰਦੇ ਆ। ਤੇ ਇਹੀ ਮੇਰੀ ਰਿਕੁਐਸਟ ਹੈ ਜੀ। ਅਸੀਂ ਸਰਦਾਰ ਮਨਜੀਤ ਸਿੰਘ ਨੂੰ ਅੱਜ ਐਸਡੀਓ ਸਾਹਿਬ ਆਏ ਨੇ, ਕੋਈ ਦੋ ਵਿਚਾਰ ਪੇਸ਼ ਕਰੋ, ਸਾਡੇ ਬਾਰੇ ਦੱਸੋ ਵੀ ਤੁਸੀਂ ਕੀ ਕਰ ਸਕਦੇ ਹੋ। ਚਲੋ ਕੋਈ ਨਹੀਂ, ਅਗਲੇ ਗੇੜੇ ਤਿਆਰੀ ਕਰਕੇ ਆ ਜਾਇਓ ਤੇ ਐਤਕੀ ਤੁਹਾਨੂੰ ਮਾਫ ਕਰਦੇ ਆ ਕਿਉਂਕਿ ਗਜ਼ਟਿਡ ਅਫਸਰ ਸਾਡੇ ਆਏ ਆ, ਇਹਨਾਂ ਦੀ ਖੁਸ਼ੀ 'ਚ ਆਪਾਂ ਤਾੜੀਆਂ ਮਾਰ ਲਈਏ ਵੀ ਸਾਡੇ ਕੰਮ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।